ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਜਿਵੇਂ ਕਿ ਹਰ ਇੱਕ ਖਬਰ ਮੇਰੀ ਪਸੰਦ ਕਰਦੇ ਹੋ ਤੇ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਭਾਰਤ ਭੂਸ਼ਣ ਭੂਸ਼ੀ ਕੌਂਸਲਰ ਨੂੰ ਇੱਕ ਅਪੀਲ ਕੀਤੀ ਗਈ ਸੀ। ਕੀ ਸੀ ਵੀਡੀਓ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ।
ਤਿੰਨ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੱਸੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਬਾਰਾਂ ਸਾਲ ਤੋਂ ਇਹ ਫੁਆਰਾ ਬੰਦ ਪਿਆ ਹੈ, ਜੋ ਕਿ ਵਾਰਡ ਨੰਬਰ ਦੋ ਕੁਰਾਲੀ ਦੇ ਵਿੱਚ ਪੈਂਦਾ ਹੈ ਅਤੇ ਇਸ ਵਾਰਡ ਦਾ ਕੌਂਸਲਰ ਭਾਰਤ ਭੂਸ਼ਣ ਭੂਸ਼ੀ ਹੈ ਅਤੇ ਭੂਸ਼ੀ ਨੂੰ ਅਪੀਲ ਵੀ ਕੀਤੀ ਗਈ ਸੀ ਕਿ ਇਸ ਫੁਆਰੇ ਦਾ ਕੰਮ ਸ਼ੁਰੂ ਕਰਵਾਇਆ ਜਾਵੇ, ਕਿਉਂਕਿ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਅਤੇ ਇਹ ਸਫੇਦ ਹਾਥੀ ਬਣਿਆ ਹੋਇਆ ਹੈ। ਤੇ ਭਾਰਤ ਭੂਸ਼ਣ ਭੂਸ਼ੀ ਦੇ ਆਦੇਸ਼ਾਂ ਤੇ ਹੁਣ ਫੁਆਰੇ ਨੂੰ ਸੁੰਦਰੀਕਰਨ ਕਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਇੱਥੇ ਟਾਈਲਾਂ ਲੱਗ ਚੁੱਕੀਆਂ ਤੇ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਸੋਮਵਾਰ ਨੂੰ ਇਹ ਫੁਆਰਾ ਚੱਲ ਜਾਵੇਗਾ ਅਤੇ ਕਾਫੀ ਮਨਮੋਹਕ ਦ੍ਰਿਸ਼ ਵੀ ਫਿਰ ਨਜ਼ਰ ਆਵੇਗਾ, ਕਿਉਂਕਿ ਜੇਕਰ ਅਜਿਹੇ ਕੌਂਸਲਰ ਕੁਰਾਲੀ ਨੂੰ ਮਿਲਦੇ ਰਹਿਣ ਤਾਂ ਕੁਰਾਲੀ ਦਾ ਵਿਕਾਸ ਹੋਣਾ ਲਾਜ਼ਮੀ ਹੈ। ਤੁਸੀਂ ਵੀ ਕਮੈਂਟ ਕਰਕੇ ਵਿਚਾਰ ਸਾਂਝੇ ਕਰੋ।